ਪੰਜਾਬੀ ਕਾਇਨਾਤ ਨੂੰ ਇਹਦਾ ਦੁੱਖ ਹੈ ਔਰ ਰਹਿੰਦੀ ਦੁਨੀਆ ਤੱਕ ਇਹ ਦੁੱਖ ਰਹਿਣਾ ਸਾਡੇ ਭਰਾ ਦਾ, ਕਿ ਇਦਾਂ ਦੀ ਮੌਤ ਨਹੀਂ ਹੋਣੀ ਚਾਹੀਦੀ ਕਦੇ। ਕਿਸੇ ਨਾਲ ਵੀ ਨਹੀਂ ਇਦਾਂ ਦਾ ਭਾਣਾ ਵਰਤਣਾ ਚਾਹੀਦਾ। ਵਾਹਿਗੁਰੂ ਸਾਰੀ ਫੈਮਿਲੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਘੜੀ ਨੂੰ ਅਸੀਂ ਉਡੀਕ, ਮਤਲਬ ਤੁਸੀਂ ਕਹ ਲਓ ਵੀ ਬਿਲਕੁਲ ਉਹ ਕਰ ਰਹੇ ਸੀਗੇ ਵੀ ਯਾਰ ਇਹ ਕਦੇ ਨਾ ਆਵੇ, ਅੱਜ ਅਰਦਾਸ ਕਰਨ ਆਇਆ ਜੀ ਭਾਈ ਰਾਜਵੀਰ ਜਵੰਦਾ ਦੀ ਅਹ, ਰੂਹ ਨੂੰ ਪਰਮਾਤਮਾ ਚਰਨਾਂ 'ਚ ਨਿਵਾਸ ਬਖਸ਼ੇ।
ਪੰਜਾਬੀ ਕਾਇਨਾਤ ਨੂੰ ਇਹਦਾ ਦੁੱਖ ਹੈ ਔਰ ਰਹਿੰਦੀ ਦੁਨੀਆ ਤੱਕ ਇਹ ਦੁੱਖ ਰਹਿਣਾ ਸਾਡੇ ਭਰਾ ਦਾ, ਕਿ ਇਦਾਂ ਦੀ ਮੌਤ ਨਹੀਂ ਹੋਣੀ ਚਾਹੀਦੀ ਕਦੇ। ਕਿਸੇ ਨਾਲ ਵੀ ਨਹੀਂ ਇਦਾਂ ਦਾ ਭਾਣਾ ਵਰਤਣਾ ਚਾਹੀਦਾ। ਵਾਹਿਗੁਰੂ ਸਾਰੀ ਫੈਮਿਲੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਘੜੀ ਨੂੰ ਅਸੀਂ ਉਡੀਕ, ਮਤਲਬ ਤੁਸੀਂ ਕਹ ਲਓ ਵੀ ਬਿਲਕੁਲ ਉਹ ਕਰ ਰਹੇ ਸੀਗੇ ਵੀ ਯਾਰ ਇਹ ਕਦੇ ਨਾ ਆਵੇ, ਅੱਜ ਅਰਦਾਸ ਕਰਨ ਆਇਆ ਜੀ ਭਾਈ ਰਾਜਵੀਰ ਜਵੰਦਾ ਦੀ ਅਹ, ਰੂਹ ਨੂੰ ਪਰਮਾਤਮਾ ਚਰਨਾਂ 'ਚ ਨਿਵਾਸ ਬਖਸ਼ੇ। Thank you.
Punjabi ਕਾਇਨਾਤ ਨੂੰ ਇਹਦਾ ਦੁੱਖ ਹੈ ਔਰ ਰਹਿੰਦੀ ਦੁਨੀਆ ਤੱਕ ਇਹ ਦੁੱਖ ਰਹਿਣਾ ਸਾਡੇ ਭਰਾ ਦਾ, ਕਿ ਇਦਾਂ ਦੀ ਮੌਤ ਨਹੀਂ ਹੋਣੀ ਚਾਹੀਦੀ ਕਦੇ। ਕਿਸੇ ਨਾਲ ਵੀ ਨਹੀਂ ਇਦਾਂ ਦਾ ਭਾਣਾ ਵਰਤਣਾ ਚਾਹੀਦਾ। ਵਾਹਿਗੁਰੂ ਸਾਰੀ ਫੈਮਿਲੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਘੜੀ ਨੂੰ ਅਸੀਂ ਉਡੀਕ, ਮਤਲਬ ਤੁਸੀਂ ਕਹ ਲਓ ਵੀ ਬਿਲਕੁਲ ਉਹ ਕਰ ਰਹੇ ਸੀਗੇ ਵੀ ਯਾਰ ਇਹ ਕਦੇ ਨਾ ਆਵੇ, ਅੱਜ ਅਰਦਾਸ ਕਰਨ ਆਇਆ ਜੀ ਭਾਈ ਰਾਜਵੀਰ ਜਵੰਦਾ ਦੀ ਅਹ, ਰੂਹ ਨੂੰ ਪਰਮਾਤਮਾ ਚਰਨਾਂ 'ਚ ਨਿਵਾਸ ਬਖਸ਼ੇ।
ਪੰਜਾਬੀ ਕਾਇਨਾਤ ਨੂੰ ਇਹਦਾ ਦੁੱਖ ਹੈ ਔਰ ਰਹਿੰਦੀ ਦੁਨੀਆ ਤੱਕ ਇਹ ਦੁੱਖ ਰਹਿਣਾ ਸਾਡੇ ਭਰਾ ਦਾ, ਕਿ ਇਦਾਂ ਦੀ ਮੌਤ ਨਹੀਂ ਹੋਣੀ ਚਾਹੀਦੀ ਕਦੇ। ਕਿਸੇ ਨਾਲ ਵੀ ਨਹੀਂ ਇਦਾਂ ਦਾ ਭਾਣਾ ਵਰਤਣਾ ਚਾਹੀਦਾ। ਵਾਹਿਗੁਰੂ ਸਾਰੀ ਫੈਮਿਲੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਘੜੀ ਨੂੰ ਅਸੀਂ ਉਡੀਕ, ਮਤਲਬ ਤੁਸੀਂ ਕਹ ਲਓ ਵੀ ਬਿਲਕੁਲ ਉਹ ਕਰ ਰਹੇ ਸੀਗੇ ਵੀ ਯਾਰ ਇਹ ਕਦੇ ਨਾ ਆਵੇ, ਅੱਜ ਅਰਦਾਸ ਕਰਨ ਆਇਆ ਜੀ ਭਾਈ ਰਾਜਵੀਰ ਜਵੰਦਾ ਦੀ ਅਹ, ਰੂਹ ਨੂੰ ਪਰਮਾਤਮਾ ਚਰਨਾਂ 'ਚ ਨਿਵਾਸ ਬਖਸ਼ੇ। Thank you.